ਜੀ ਜੀ ਸਰ ਸਰ ਕੰਪਲੇਨਟ ਕਰਪੋਗੇ ਤਾਂ ਕਿਸ ਤਰ੍ਹਾਂ ਸਰ ਰੰਗਵਾ ਲਾ ਦੇਣਾ ਦੇਖੋ ਗੱਲ ਸਿੱਧੀ ਆ ਇਸ ਵੇਲੇ ਪਾਰਟੀਆਂ ਦੋ ਨੇ ਬਾਕੀ ਪਾਰਟੀਆਂ ਦਾ ਵੋਟ ਪਾਉਣ ਦਾ ਖਰਾਬ ਕਰਨਾ ਹੀ ਆ ਜਿਹੜੀ ਉੱਤੇ ਉਹ ਸਰਕਾਰ ਆ ਕੇਂਦਰ ਚ ਉਹ ਸਾਡੇ ਬੀਜੇਪੀ ਦੀ ਐਨਡੀਏ ਦੀ ਨਰਿੰਦਰ ਮੋਦੀ ਜੀ ਦੀ ਸਰਕਾਰ ਆ ਜਿਨ੍ਹਾਂ ਦੇ ਕੋਲ ਤਾਕਤ ਆ ਤੇ ਜਿਨ੍ਹਾਂ ਦੇ ਕੋਲ ਹਰ ਮਹਿਕਮੇ ਵਿੱਚ ਲੱਖਾਂ ਕਰੋੜਾ ਫੰਡ ਆ ਤੇ ਜੇ ਤਾਂ ਆਪਾਂ ਪੰਜਾਬ ਦੀ ਤਰੱਕੀ ਕਰਨੀ ਹੈ ਪੰਜਾਬ ਲਈ ਤਰਨਤਨ ਲਈ ਵਿਕਾਸ ਇੱਕ ਸਾਲ ਹੀ ਚ ਮੰਗਦੇ ਆਂ ਸੀ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਕਹ ਰਹੇ ਵੀ ਭਾਈ 27 ਜਿਹੜੇ ਵੋਟਾਂ ਦਾ ਆਈਆਂ ਖੜੀਆਂ ਉਹ ਤੋਂ ਪਹਿਲਾਂ ਇੱਕ ਵਾਰ ਤੁਸੀਂ 4 ਸਾਲ ਤਾਂ ਦੇਖ ਲਿਆ ਆ ਆਮ ਆਦਮੀ ਨੂੰ ਉਹ ਤੋਂ ਪਹਿਲਾਂ ਦੂਟੀਆਂ ਪਾਰਟੀਆਂ ਦੇਖੀਆਂ ਚਲੋ ਇੱਕ ਟਰਾਈ ਦੇ ਟਰੇਲਰ ਦੇ ਤੌਰ ਤੇ ਤਰਨਤਨ ਵਾਲੇ ਇਹ ਫੈਸਲਾ ਕਰ ਲੈਣ ਵੀ ਜੇ ਇੱਕ ਸਾਲ ਜੇ ਅੰਦਰ ਅੰਦਰ ਤਰਨਤਨ ਬਦਲ ਗਿਆ ਤਰਨਤਨ ਚ ਤਰੱਕੀ ਡਿਵੈਲਪਮੈਂਟ ਹੋਗੀ ਦਾ 27 ਦਾ ਫੈਸਲਾ ਕਰ ਲੈਣ ਜੇ ਕੋਈ ਕੰਮ ਨਹੀਂ ਹੋ ਤਾਂ ਫਿਰ ਲੋਕ ਆਪਣਾ ਫੈਸਲਾ ਕਰ ਲੈਣ ਕਿ ਮੈਂ ਤਾਂ ਸਿੱਧੀ ਇਹ ਗੱਲ ਕਹਿਣਾ ਹੈ ਤੁਹਾਡੇ ਰਾਹੀਂ ਵੀ ਇਹ ਮੌਕਾ ਹੈ ਇੱਕ ਮਾਡਲ ਤਰਨ ਤਾਂ ਜਿਹੜਾ ਉਹ ਬਣਾ ਕੇ ਦਿਖਾ ਦਾਂਗੇ ਇੱਕ ਸਾਲ ਦੇ ਅੰਦਰ ਪੰਥਕ ਦੀ ਰਾਸਨ ਕਮੋਦੀਆਂ ਪੰਥ ਤੇ ਰੰਗਾਇਆ ਕਿ ਕੀ ਲੱਗਾ ਪੰਥਕ ਲੱਗਦਾ ਨਹੀਂ ਚਾਹੇ ਸਾਰੇ ਹੈ ਤਾਂ ਇਨਸਾਨ ਹੀ ਜੀ ਆਪਾਂ ਪੰਜਾਬੀ ਆ ਸਾਰੇ ਗੁਰੂ ਨੂੰ ਮੰਨਣਾ ਹੈ ਸਾਰੇ ਪੰਥਕ ਇਸ ਕਰਕੇ ਇਹ ਗੁਰੂ ਦੀ ਧਰਤੀ ਆ ਤੇ ਪੰਜਾਬ ਹੀ ਸਾਰੀ ਗੁਰੂ ਦੀ ਧਰਤੀ ਆ ਤੇ ਇਸ ਕਰਕੇ ਮੈਂ ਨਹੀਂ ਕੋਈ ਇਹ ਗੱਲ ਨੂੰ ਸਮਝਦਾ ਸਾਰੇ ਉਸ ਗੁਰੂ ਦੇ ਰਾਤ ਤੇ ਚੱਲਣ ਵਾਲੇ ਲੋਕ ਨੇ ਤੇ ਮੈਂ ਤਾਂ ਸੋਚਦਾ ਸਾਰਾ ਪੰਜਾਬ ਹੀ ਪੰਚੂ ਦਾ ਸਿੰਘ ਬਰੇ ਰਾਜਾ ਬੜਿੰਗ ਦੇ ਬਿਆਨ ਸਰ ਕਿਵੇਂ ਦੇਦੇ ਜੀ ਦੇਖੋ ਜੀ ਇਹ ਤਾਂ ਮੈਨ ਲੱਗਦਾ ਪਤਾ ਨਹੀਂ ਇਹਨਾਂ ਨੂੰ ਕਿਉਂ ਹੋ ਗਿਆ ਮੈਨੂੰ ਲੱਗਦਾ ਭਗਵੰਤ ਮਾਨ ਤੋਂ ਨਾ ਉਸੇ ਟੁਟਕਲੇ ਤੇ ਚੜਾਹ ਖੂਬ ਤਪੀਲੀ ਮੈਨ ਲੱਗਦਾ ਲੀਡਰਾਂ ਚ ਆ ਗਈ ਕਈਆਂ ਦੇ ਵੀ ਉਸੇ ਤਰੀਕੇ ਨਾਲ ਵਿਅੰਗ ਕਰਸਣੇ ਹੁਣ ਤੁਸੀਂ ਕੱਲ ਇਹ ਇਹ ਕਿਹਾ ਬਾਕੀ ਛੱਡੋ ਹੁਣ ਮਾਫੀ ਮੰਗਣਾ ਨਾ ਮੰਗਣਲ ਤੁਸੀਂ ਕੱਲੀ ਇਹ ਦਿਖਾਇਆ ਵੀ ਜਿਹੜਾ ਗਾਂਧੀ ਫੈਮਿਲੀ ਆ ਉਹ ਕਿਸੇ ਨੂੰ ਵੀ ਜੀਨ ਮਤਲਬ ਉਹਨਾਂ ਦੀ ਸਾਰੀ ਜਿਹੜੀ ਐਨੀ ਮਿਹਨਤ ਸੀ ਹੁਟਾ ਸਿੰਘ ਉਹਨਾਂ ਦਾ ਐਈਏ ਗਿਆਨੀ ਜੈਲ ਸਿੰਘ ਜੀ ਨੂੰ ਕਹਿੰਦੇ ਐਈਏ ਬਾਕੀਆਂ ਨੂੰ ਕਹਿੰਦੇ ਐ ਇਹਨਾਂ ਦਾ ਮਤਲਬ ਕਹਿਣ ਦਾ ਸਮਝ ਆਈ ਤੁਸੀਂ ਸਾਈਕੀ ਕੀ ਦਿਮਾਗ ਬਈ ਉਹ ਟੁਕੜਾ ਸਿੱਟਦੇ ਆ ਬਈ ਜੀਨੂ ਵੀ ਉਹ ਹੋ ਉਹਨਾਂ ਦਾ ਮਤਲਬ ਇਹ ਸੀ ਵੀ ਉਹਨਾਂ ਦੀ ਰੈਮੋ ਕਰਮ ਤੇ ਵੀ ਦੇਖੋ ਜੀ ਇੱਕ ਐਸੇ ਬੰਦੇ ਨੂੰ ਉਹਨਾਂ ਨੇ ਚੱਕ ਕੇ ਹੋਮ ਮਿਨਿਸਟਰ ਬਣਾ ਦਿੱਤਾ ਕਹਿਣ ਦਾ ਭਾਵ ਇਹੀ ਸੀ ਵੀ ਉਹ ਪਰਿਵਾਰ ਦੇ ਗਾਂਧੀ ਪਰ ਫੈਮਲੀ ਦੇ ਉਹਨਾਂ ਦੇ ਚਾਪਲੂਸੀ ਕਰੋ ਉਹਨਾਂ ਦੇ ਤਾਂ ਬੇਚਪੂਰ ਇਹ ਦੋਨੋਂ ਚੀਜ਼ਾਂ ਜੁੜੀਆਂ ਹੋਵਿੰਦੀਆਂ ਮਤਲਬ ਉਹਨਾਂ ਦਾ ਕਹਿਣ ਦਾ ਇਸ ਸਾ ਪਾਰਟੀ ਨਾਲ ਜੁੜੋ ਉਹ ਤੁਹਾਨੂੰ ਜਦ ਮਰਜ਼ੀ ਤੁਹਾਡੀ ਜੇਬ ਚ ਕੁਝ ਪਾ ਸਕਦੇ ਆ ਉਹਨਾਂ ਦੀ ਜਿਹੜੀ ਬੁੱਢਾ ਸਰਦਾਰ ਬੁੱਢਾ ਸਿੰਘ ਨੇ ਸਰਦਾਰ ਬੁੱਢਾ ਸਿੰਘ ਨੂੰ ਪਤਾ ਉਸ ਵੇਲੇ ਜਦੋਂ ਉਹ ਗਰੇ ਮੰਤਰੀ ਸੀ ਚਾਹੇ ਸ਼ੇਖਦਿਆਦਮ ਸਰਦਾਰ ਗੈਂਦ ਸਿੰਘ ਜੀ ਇੱਕ ਬਹੁਤ ਸਾਰੇ ਸਾਥੀ ਸੀ ਕਿਸ ਵੇਲੇ ਉਹ ਸਪੋਰਟਸ ਮਿਨਿਸਟਰ ਸੀ ਬਾਕੀ ਗੱਲਾਂ ਤਾਂ ਛੱਡੋ ਉਹ ਜਿਹੜੀ 82 ਆਪਣੇ ਏਸ਼ੀਆ ਡੁਈਆਂ ਸੀ ਮੈਨੂੰ ਅੱਜ ਵੀ ਚਾਹੇ ਛੋਟੀ ਉਮਰ ਸੀ ਉਹਦਾ ਅੱਪੂ ਜਿਹੜਾ ਸੀ ਉਹਦਾ ਨਾ ਉਹ ਸੀਗਾ ਦਾ ਨਿਸ਼ਾਨ ਜਿਹੜੀਆਂ 82 ਡੁਈਆਂ ਏਸ਼ੀਆ ਗੇਮਸ ਹੋਈਆਂ ਸੀ ਦਿੱਲੀ ਦੇ ਵਿੱਚ ਜਿੰਨੇ ਅੱਜ ਸਟੇਡੀਅਮ ਬਣੇ ਹੋਏ ਜਿੰਨੇ ਅੱਜ 5 ਸਟਾਰ ਹੋਟਲ ਬਣੇ ਆ ਰਹਿਣ ਨੂੰ ਕਿ ਕਿ ਸਾਰੇ ਦੇਸ਼ਾਂ ਦੇ ਕਲੀਅਰਾਂ ਨੇ ਆਉਣਾ ਸੀ ਨਾਲ ਉਹਨਾਂ ਦੇ ਰਾਜਦੂਤਾਂ ਨੇ ਆਉਣਾ ਉਹ ਮੰਤਰੀ ਵਡਾ ਕੁਸ਼ੁੰਦਾਏ ਤੇ ਉਹ ਸਾਰਾ ਕੁਸ਼ ਸਰਦਾਰ ਗੁੱਡਾ ਸਿੰਘ ਨੇ 82 ਦੀ ਯੂਸ਼ਡ ਗੇਮਸ ਕਰਾਈਆਂ ਇਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂਗਾ ਇਹ ਤਾਂ ਇਹਦਾ ਬਸ ਐਵੇਂ ਹੀ ਲੋਟ ਲੱਗਿਆ ਹੋਇਆ ਏ ਉਹ ਮਤਲਬ ਉਹੀ ਹੈ ਨਾ ਕਿ ਜਿਹਨੂੰ ਉਹਨਾਂ ਨੇ ਚੱਕਣਾ ਉਹਦੀ ਪਰਚੀ ਹੈ ਜਿਹੜੀ ਉਹਦੀ ਗੇਮਸ ਪਾ ਦੇਣੀ ਹੈ ਵੀ ਚੱਕ ਲਈ ਉਹ ਬਣਾਤਾ ਇਸ ਕਰਕੇ ਪੱਲੇ ਇਹਨਾਂ ਨੂੰ ਨਾ ਤਾਂ ਕਾਂਗਰਸ ਦਾ ਇਤਹਾਸ ਨਾ ਇਹਨਾਂ ਨੂੰ ਕਾਂਗਰਸ ਦੇ ਲੀਡਰਾਂ ਦੇ ਬਾਰੇ ਕੋਈ ਗਲਤ ਨਹੀਂ ਇਹ ਬਾਲਾ ਕਹਿ ਰਹੇ 2027 ਦੇ ਮੁੱਖ ਮੰਤਰੀ ਬਣਗੇ ਜੀ ਕਿਸ ਤਰ੍ਹਾਂ ਹਾਂ ਜੀ ਸੁਖੀ ਬਾਲਾ ਕਹਿ ਰਹੇ 2027 ਵਿੱਚ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਬਦਲ ਸਾਹਿਬ ਹਾਂ ਜੀ ਉਹ ਪਹਿਲਾਂ ਕਿਹਾ ਰਹੇ ਜੀ ਇਕਰੂ ਵੀ ਨੰਮੀ ਗੱਲਾਂ ਪਹਿਲਾਂ ਵੀ ਬਥੇਰੀ ਬਾਰੇ ਜਿਹੜੇ ਰੰਗ ਲਾਏ ਆ ਉਹਨਾਂ ਨੂੰ